ਹਾਂਜੀ, ਸਤਿ ਸ਼੍ਰੀ ਅਕਾਲ ਜੀ, Advocate Gurpyar Singh, Punjab and Haryana High Court. ਤੇ ਅੱਜ ਦਾ ਇੱਕ ਹੋਰ ਵਾਕਾ ਦੇਖ ਲੈਂਦੇ ਹਾਂ ਆਪਾਂ, ਪਹਿਲਾਂ ਵੀਡੀਓ ਚਲਾਉਣੇ ਆਪਾਂ।
ਤੂੰ ਇੱਥੇ ਆ। ਮੈਂ ਮੈਡੀਕਲ ਬਣਾਉਣਾ ਜਦ ਤੱਕ ਮੈਨੂੰ ਇਨਸਾਫ ਨਾ ਮਿਲਿਆ, ਮੈਂ ਤੁਹਾਡੇ ਕਾਨੂੰਨ ਕੱਟ ਕੇ ਉਹ ਬੰਦਾ ਲੱਗ ਕੇ ਉਹ ਆ ਉਹ ਬੰਦਾ ਆ ਇਹਦਾ ਨੰਬਰ ਦੱਸ ਮੈਨੂੰ।
ਬਣਾਉਣਾ ਮੈਡੀਕਲ ਬਣਾ ਮੇਰਾ ਘਰੇ ਕਰਨ ਦਿਆ। ਤੇਰਾ ਕਿਹੜੇ ਉਹ ਲੜਦਾ ਆਇਦਾ ਪਤਾ ਇੱਥੇ ਯਾਰ ਜਾ।
ਆ ਭਾਈ, ਇਹ ਇਹ ਬਣਾਓ ਨਹੀਂ, ਇਹਨਾਂ ਦੇ ਬਣਾਓ, ਇਹ ਬਣਾ ਵੀਡੀਓ। ਤੁਸੀਂ ਭਾਈ ਗੰਦ ਪਾਇਆ ਇੱਥੇ। ਮੈਂ ਉਹਦੇ ਨਾਲ ਅੰਦਰ ਮੰਗੇ।
ਇਹਨੇ ਮੰਗੇ।
ਉਹਨੇ ਮੰਗੇ ਵੀ ਸੌ ਰੁਪਇਆ ਦੇ ਦੇ ਪੰਜ ਇਹਨੇ ਸੌ ਰੁਪਇਆ ਤੋਂ ਮੰਗਿਆ।
ਉਹ ਉਹ ਨਹੀਂ ਕਿਸੇ ਕੋਲ ਪੈਸੇ ਮੰਗੇ। ਉਹ ਮਿੱਤਰਾ, ਐਸਪੀ ਸਾਹਿਬ ਕਹਿ ਗਏ ਆ, ਐਸਪੀ ਸਾਹਿਬ ਇੰਨੀ ਗੱਲ ਕਹਿ ਦੇਗੇ ਨਾ ਤੇ ਫਿਰ ਮੈਂ ਕਹ ਦੂੰਗਾ ਮੰਗ ਮੰਗਦਾ ਉਹ।
ਆਵੇ ਲੱਖਾਂ ਦੇ ਐਸਪੀ ਸਾਹਿਬ ਕੇ ਲੱਖਾਂ ਤੋਂ ਇੱਧਰ ਵੇਖ ਮੇਰੇ ਲੱਤ, ਮੇਰੇ ਲੱਤ ਵੇਖ ਤੂੰ ਪਹਿਲਾਂ।
ਠੀਕ ਆ, ਜਾਓ।
ਆ ਭਾਈ ਆ।
ਹਾਂਜੀ, ਇਸ ਵੀਡੀਓ ਦੇ ਵਿੱਚ ਦੇਖੋ ਰਿਕਸ਼ੇ ਵਾਲੇ ਦੀ ਗੱਲ ਹੈ। ਰਿਕਸ਼ੇ ਵਾਲਾ ਕਹਿੰਦਾ ਮੈਨੂੰ ਇਹਨਾਂ ਨੇ ਡੰਡੇ ਮਾਰੇ। ਕਹਾਣੀ ਕੀ ਸੀ ਵੀ ਕਹਿੰਦੇ ਇਹ ਲੈ ਕੇ ਜਾ ਰਹੇ ਸੀ, ਪੁਲਿਸ ਕਹਿੰਦੀ ਇਹਦਾ ਰਸਤਾ ਬੰਦ ਹੈ ਤੇ ਇੱਕ ਮੁਲਾਜ਼ਮ ਵੱਲੋਂ ਇਹਦੇ ਡੰਡਾ ਪਰੇਡ ਕੀਤੀ ਗਈ ਰਿਕਸ਼ੇ ਵਾਲੇ ਦੇ, ਹਨਾ। ਤੇ ਦੂਜੀ ਗੱਲ ਹੈਗੀ ਹੈ, ਇਹਨੇ ਆਪਣੇ ਬਾਡੀ ਦੇ ਉੱਤੇ ਵੀ ਦਿਖਾ ਰਿਹਾ ਵੀ ਮੇਰੇ ਜਿਹੜੇ ਹੈਗੀ ਆ ਸੱਟਾਂ ਲੱਗੀਆਂ, ਮਤਲਬ ਮੇਰੇ ਜਿਹੜੇ ਨੀਲ ਪਏ ਨੇ ਡੰਡੇ ਦੇ, ਹਨਾ। ਅਸਲਟ ਜਦੋਂ ਕੀਤਾ ਗਿਆ, ਫੋਰਸ ਦਾ ਯੂਜ਼ ਕੀਤਾ ਪੁਲਿਸ ਦੇ ਦੁਆਰਾ। ਦੂਜੀ ਗੱਲ ਹੈਗੀ, ਇਹ ਬੰਦਾ ਜਿਹੜਾ ਰਿਕਸ਼ੇ ਵਾਲਾ ਬਾਈ ਇਹ ਕਹਿ ਰਿਹਾ ਵੀ ਮੈਂ ਮੈਡੀਕਲ ਕਰਾਉਣ ਦੇ ਲੈ ਗਿਆ, ਮੈਨੂੰ ਉੱਥੇ ਡਾਕਟਰ ਨਹੀਂ ਮਿਲੇ ਹੈਗੇ। ਕੁਛ ਦੇਖੋ ਇਹਦੇ ਵਿੱਚ ਲੂਪ ਹੋਲਾਂ ਨੇ। ਮੈਂ ਇਹਦੇ ਵਿੱਚ ਇੱਕ ਸਿੱਧੀ ਗੱਲ ਕਰਾਂਗਾ ਵੀ ਕਿਸੇ ਵੀ ਬੰਦੇ ਦੇ ਨਾਲ ਜੇ ਪੁਲਿਸ ਆਏ ਇਮੀਡੀਏਟਲੀ ਅਟੈਕ ਕਰਦੀ ਹੈ, ਜੇ ਉਹ ਮੈਡੀਕਲ ਕਰਾਉਣ ਜਾ ਰਿਹਾ ਤਾਂ ਡਾਕਟਰ ਕਿਉਂ ਨਹੀਂ ਮਿਲਦਾ? ਜੇ ਡਾਕਟਰ ਨਹੀਂ ਹੈਗਾ ਤਾਂ ਉੱਥੇ ਕੋਈ ਹੋਰ ਮਿਲੂਗਾ। ਮੈਡੀਕਲ ਤਾਂ ਉਹਨਾਂ ਨੂੰ ਕਰਨਾ ਹੀ ਪਊਗਾ ਤੇ ਪੁਲਿਸ ਨੂੰ ਉੱਥੇ ਜਾ ਕੇ ਬਿਆਨ ਵੀ ਲੈਣੇ ਪੈਣਗੇ, ਹਨਾ। ਮੈਂ ਇਹ ਗੱਲ ਮੈਂ ਕਹੂੰਗਾ ਵੀ ਜੇ ਪੁਲਿਸ ਕਿਸੇ ਵੀ ਬੰਦੇ ਦੇ ਅਟੈਕ ਕਰਦੀ ਹੈ, ਚਾਹੇ ਰਿਕਸ਼ੇ ਵਾਲੇ ਦੇ ਨਾਲ ਧੱਕਾ ਹੋਇਆ, ਹੁਣ ਉੱਥੇ ਗਿਆ ਵਿਚਾਰਾ ਕਿ ਕਿਹਦੇ ਡਾ- ਕਿਹੜੇ ਡਾਕਟਰ ਲਵੇ ਗਿਆ ਮੈਨੂੰ ਨਹੀਂ ਪਤਾ, ਪਰ ਡਾਕਟਰ ਨੇ ਕੋਈ ਵੀ ਡਾਕਟਰ ਜਵਾਬ ਨਹੀਂ ਦੇ ਸਕਦਾ, ਮੈਡੀਕਲ ਉਹਨੂੰ ਕਰਾਉਣਾ ਹੀ ਕਰਨਾ ਹੀ ਪਊਗਾ। ਜੇ ਡਾਕਟਰ ਉੱਥੇ ਅਵੇਲੇਬਲ ਨਹੀਂ ਹੈਗਾ, ਇਹਦਾ ਮਤਲਬ ਡਾਕਟਰ ਜਿਹੜੀ ਆਪਦੀ ਡਿਊਟੀ ਦੀ ਜਿਹੜੀ ਉਲ- ਉਲੰਘਣਾ ਕਰ ਰਿਹਾ, ਉਹ ਬਹਿੰਦਾ ਨਹੀਂ ਹੈਗਾ ਸੀਟ ਦੇ ਉੱਤੇ, ਜੇ ਇਹਦੇ ਵਿੱਚ ਸੱਚਾਈ ਹੈ। ਦੂਜੀ ਗੱਲ, ਪੁਲਿਸ ਲਵੇ ਮੈਂ ਪਹਿਲਾਂ ਵੀ ਵਾਰ-ਵਾਰ ਕਹਿਣਾ ਵੀ ਪੁਲਿਸ ਲਵੇ ਭਾਈ ਕੋਈ ਅਧਿਕਾਰ ਨਹੀਂ ਹੈਗਾ ਐਦਾਂ ਦਾ ਮਾਰਕੀਟ। ਹੁਣ ਤੀਜੀ ਗੱਲ, ਇਹ ਰਿਕਸ਼ੇ ਵਾਲੇ ਬਾਈ ਲਵੇ ਜਿਹੜੀ ਇਹਦੇ ਸੱਟਾਂ ਵੱਜੀਆਂ ਨੇ ਜਾਂ ਇਹਦੇ ਲੀਨ ਆਇਆ, ਪਹਿਲੀ ਗੱਲ ਇਹਦੇ ਵਿੱਚ ਜੇ ਹੁਣ ਪੁਲਿਸ ਵੱਲੋਂ ਡਾਂਗ ਚੱਕੀ ਗਈ ਹੈ ਬਿਨ ਕਸੂਰੋਂ, ਵੈਸੇ ਤਾਂ ਡਾਂਗ ਚੱਕਣ ਦਾ ਹੈ ਹੀ ਨਹੀਂ, ਇਹਦੇ ਰਸਤਾ ਰੋਕ ਕੇ ਤੁਸੀਂ ਉਹਨੂੰ ਪਿਆਰ ਦੇ ਨਾਲ ਸਮਝਾਓ ਵੀ ਤੂੰ ਪਰਾਂ ਹੋ ਜਾ, ਡਾਂਗ ਚੱਕਣ ਦਾ ਤਾਂ ਕੋਈ ਹੱਲ ਨਹੀਂ। ਤਾਂ ਤਿੰਨ ਸੌ ਤੇਈ ਦਾ ਜਿਹੜਾ ਪਰਚਾ ਹੈ, ਇੱਕ ਸੌ ਛਿਆਹਠ ਦਾ ਜਿਹੜਾ ਪਰਚਾ ਹੈ, ਗਾਲੀ ਗਲੋਚ ਜੇ ਕੀਤੀ ਹੈ ਪੰਜ ਸੌ ਚਾਰ, ਪੰਜ ਸੌ ਛੇ ਦਾ ਜਿਹੜਾ ਪਰਚਾ ਉਸ ਮੁਲਾਜ਼ਮ ਦੇ ਖਿਲਾਫ ਹੁੰਦਾ। ਤੇ ਮੈਂ ਇਹ ਰਿਕਸ਼ੇ ਵਾਲੇ ਵੀਰ ਨੂੰ ਬੇਨਤੀ ਕਰਾਂਗਾ, ਇਹਨਾਂ ਦੀ ਜਿਹੜੀ ਕੰਪਲੇਂਟ ਹੈ, ਮੈਂ ਹਰੇਕ ਬੰਦੇ ਨੂੰ ਵੀ ਪਹਿਲਾਂ ਕਹਿਣਾ ਵੀ ਜੇ ਤੁਹਾਨੂੰ ਕੋਈ ਲੱਗਦਾ ਇਮੀਡੀਏਟਲੀ ਤੁਹਾਡੇ ਨਾਲ ਗੱਲ ਪੈਂਦੀ ਤਾਂ ਇੱਕ ਸੌ ਬਾਰਾਂ ਤੇ ਕੰਪਲੇਂਟ ਉਸ ਮੁਲਾਜ਼ਮ ਖਿਲਾਫ ਕੀਤੀ ਜਾਵੇ ਵੀ ਜੋ ਭਾਈ ਜਿਨ੍ਹਾਂ ਨੇ ਇਹਦੇ ਨਾਲ ਤਸਰ ਘਟੀ ਹੈ। ਦੂਜੀ ਗੱਲ, ਹੁਣ ਤੇਰੇ ਲਵੇ ਹੈਗੀਆਂ ਨੇ, ਵੀਡੀਓ ਬਣ ਗਈ ਇਹਦੀਆਂ, ਤੂੰ ਐਮ ਐਲ ਆਰ ਚਲੋ ਨਹੀਂ ਕੱਟ ਪਾਈ, ਕੋਈ ਚੱਕਰ ਨਹੀਂ ਹੈਗਾ। According to the Supreme Court, ਠੀਕ ਹੈ, ਤਿੰਨ ਸੌ ਤੇਈ ਦੇ ਪਰਚੇ ਦੇ ਵਿੱਚ ਇਹ ਮੈਂਡੇਟਰੀ ਨਹੀਂ ਹੈਗਾ ਵੀ ਤੁਹਾਡੀ ਐਮ ਐਲ ਆਰ ਕੱਟ ਗਈ। ਜੇ ਪੁਲਿਸ ਇੱਕ ਵੀ ਥਾਪੜਾ ਮਾਰਦੀ ਹੈ ਜਾਂ ਕੋਈ ਵੀ ਬੰਦਾ ਇੱਕ ਥਾਪੜਾ ਮਾਰਦਾ ਤਾਂ ਫਿਰ ਵੀ ਤਿੰਨ ਸੌ ਤੇਈ ਦਾ ਪਰਚਾ ਬਣਦਾ। ਇੱਥੇ ਤਾਂ ਪਬਲਿਕ ਸਰਵੈਂਟ ਨੇ ਡਾਂਗਾਂ ਮਾਰੀਆਂ ਨੇ। ਇਹਦੀ ਜਿਹੜੀ ਹੈਗੀ ਹੈ ਫੋਟੋਆਂ ਤੇਰੇ ਲਵੇ ਹੈਗੀਆਂ ਨੇ, ਲੀਨ ਪਏ, ਜੋ ਵੀ ਨਿਸ਼ਾਨ ਪਏ ਨੇ ਬੋਡੀ ਦੇ ਉੱਪਰ, ਇੱਕ ਕੰਪਲੇਂਟ ਦੇ ਥਾਣੇ ਦੇ ਵਿੱਚ, ਠੀਕ ਹੈ ਜੀ। ਕੋਈ ਗੱਲ ਨਹੀਂ, ਥਾਣੇਦਾਰ ਨਹੀਂ ਸੁਣਦਾ, ਕੋਈ ਚੱਕਰ ਨਹੀਂ ਹੈਗਾ, ਫਿਰ ਐਸ ਐਸ ਪੀ ਨੂੰ ਦੇ। ਉਸ ਤੋਂ ਬਾਅਦ ਆ ਵੀਰੇ ਮੇਰੇ ਕੋਰਟ ਦੇ ਵਿੱਚ, ਕੋਰਟ ਦੇ ਵਿੱਚ ਜਾ ਕੇ ਇੱਕ ਸੌ ਪੰਜਾ ਤਿੰਨ ਦੇ ਵਿੱਚ ਇਹਨਾਂ ਦੇ ਖਿਲਾਫ ਜਾਓ ਵੀ ਭਾਈ ਇਹਨਾਂ ਨੇ ਕਾਂਡ ਕੀਤਾ ਇੱਥੇ, ਇਹਨਾਂ ਨੇ ਸਾਨੂੰ ਮਾਰਿਆ ਕੁੱਟਿਆ, ਠੀਕ ਹੈ। ਜੇ ਸੱਚਾਈ ਹੈ, ਸੱਚ ਆ ਜਾਊਗਾ ਸਾਹਮਣੇ, ਕੋਈ ਚੱਕਰ ਨਹੀਂ ਹੈਗਾ। ਕੋਰਟ ਦੇ ਵਿੱਚ ਤਾਂ ਵੱਡੇ ਵੱਡੇ ਨਿਕਲ ਜਾਂਦੇ ਨੇ। ਉਸ ਤੋਂ ਬਾਅਦ ਤੀਜੀ ਜਿਹੜੀ ਗੱਲ ਹੈਗੀ ਹੈ, ਇੱਥੇ ਜਿਹੜੇ ਜਿੰਨੇ ਸੀ ਸੀ ਟੀ ਵੀ ਕੈਮਰੇ ਇੱਥੇ ਹੈਗੇ ਨੇ, ਜਿੱਥੇ ਵੀ ਇਹ ਖਬਰ ਹੈ, ਸੀ ਸੀ ਟੀ ਵੀ ਕੈਮਰੇ ਦੀਆਂ ਤਸਵੀਰਾਂ ਕਢਾਓ ਵੀ ਭਾਈ ਇੱਥੇ ਇਹਨਾਂ ਵੱਲੋਂ ਲਾਠੀਚਾਰਜ ਕੀਤਾ ਗਿਆ ਨਹੀਂ। ਕੋਈ ਵੀ ਉੱਥੇ ਪੁੱਛੋ, ਕੋਈ ਗਵਾਹ ਕੋਈ ਦਿੰਦਾ ਨਹੀਂ ਦਿੰਦਾ ਵੀ ਇਹਨਾਂ ਨੇ ਮਾਰਿਆ ਜਾਂ ਨਹੀਂ ਮਾਰਿਆ ਹੈਗਾ। ਬਾਕੀ ਬਾਈ ਤੇਰੇ ਉੱਤੇ ਇੰਜਰੀ ਆਈ ਹੋਈ ਹੈ, ਸਭ ਤੋਂ ਵੱਡਾ ਪ੍ਰੂਫ ਆ ਵੀ ਹਾਂ ਇਹਨਾਂ ਨੇ ਗੱਲਬਾਤ ਕੀਤੀ ਹੈ। ਮੁਕੱਦਮਾ ਤਾਂ ਇਹਨਾਂ ਦੇ ਖਿਲਾਫ ਚੱਲੂਗਾ ਨਾ ਜੇ ਜਸਟਿਸ ਲੈਣਾ। ਮੀਡੀਆ ਬੁਲਾਇਆ ਆਪਾਂ ਨੇ, ਚਲੋ ਮੀਡੀਆ ਆਪਣੀ ਗੱਲ ਰੱਖ ਰਿਹਾ, ਮੀਡੀਆ ਨੂੰ ਸਲੂਟ ਕਰਦੇ ਹਾਂ ਇਸ ਚੀਜ਼ ਦੇ ਵਿੱਚ। ਪਰ ਮੈਂ ਇਸ ਰਿਕਸ਼ੇ ਵਾਲੇ ਨੂੰ, ਇਸ ਗਰੀਬ ਬੰਦੇ ਨੂੰ ਮੈਂ ਇਹ ਗੱਲ ਕਹਿਣਾ ਵੀ ਪਤਾ ਨਹੀਂ ਕਿੰਨੇ ਗਰੀਬਾਂ ਦੇ ਨਾਲ ਇਹ ਧੱਕਾ ਹੁੰਦਾ ਹੋਊਗਾ, ਕਿੰਨੇ ਮੁਲਾਜ਼ਮ ਜਿਹੜਾ ਹੈਗਾ ਆਪਦੇ ਡੰਡੇ ਦਾ ਬਲ ਦਾ ਪ੍ਰਯੋਗ ਬਿਨ ਕਿਸੇ ਗੱਲ ਦੇ ਉੱਤੋਂ ਯੂਜ਼ ਕਰਦੇ ਨੇ ਤੇ ਇਹਨਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਹਨਾਂ ਦੇ ਖਿਲਾਫ ਜਿਹੜਾ ਕੋਈ ਵੀ ਇੱਦਾਂ ਦਾ ਪਬਲਿਕ ਸਰਵੈਂਟ ਹੈ, ਇੱਦਾਂ ਦੀ ਗੱਲ ਕਰਦਾ, ਉਹ ਹੋਰ ਪੁਲਿਸ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇਹਨਾਂ ਦੇ ਖਿਲਾਫ ਮੋਰਚਾ ਉਠਾਇਆ ਜਾਵੇ। ਇਸ ਵੀਰ ਨੂੰ ਮੈਂ ਇਹ ਗੱਲ ਕਹਾਂਗਾ ਵੀ ਜੋ ਤੈਨੂੰ ਮੈਂ ਚੀਜ਼ਾਂ ਦੱਸੀਆਂ ਨੇ, ਠੀਕ ਹੈ, ਉਹ ਚੀਜ਼ਾਂ ਦੇ ਉੱਤੇ ਗੌਰ ਫਰਮਾਓ। ਐਮ ਐਲ ਆਰ ਨਹੀਂ ਕੱਟੀ ਕੋਈ ਗੱਲ ਨਹੀਂ, ਇਹਨਾਂ ਦੀ ਕੰਪਲੇਂਟ ਕਰੋ ਥਾਣੇ ਦੇ ਵਿੱਚ। ਨਹੀਂ ਗੱਲ ਸੁਣੀ ਜਾਂਦੀ ਹੈਗੀ, ਕੋਰਟ ਦੇ ਵਿੱਚ ਆਵੋ, ਕੋਰਟ ਦੇ ਵਿੱਚ ਜਾ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਕਰਵਾਵੋ, ਤਾਂ ਕਿ ਜਸਟਿਸ ਹੋ ਸਕੇ, ਤਾਂ ਕਿ ਇਹਨਾਂ ਨੂੰ ਵੀ ਚਾਨਣ ਹੋ ਜੇ ਵੀ ਅੱਗੇ ਕਿਸੇ ਕਿਸੇ ਤੋਂ ਡਾਂਗ ਨਾ ਮਾਰੀਏ, ਅਸੀਂ ਪਿਆਰ ਦੇ ਨਾਲ ਸਮਝਾਈਏ। ਜੇ ਆਪਾਂ ਮੈਂ ਪਬਲਿਕ ਪੁਲਿਸ ਨੂੰ ਵੀ ਮੈਂ ਇਹੀ ਬੇਨਤੀ ਕਰਾਂਗਾ ਵੀ ਪਿਆਰ ਦੇ ਨਾਲ ਚੀਜ਼ ਸਮਝੋ, ਬੰਦੇ ਸਮਝ ਜਾਂਦੇ ਹੁੰਦੇ ਨੇ। ਪੁਲਿਸ ਸਾਰੀ ਵੀ ਮਾੜੀ ਨਹੀਂ ਹੁੰਦੀ, ਬਟ ਕੁਛ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਮਾੜੀ ਕਰ ਦਿੰਦੇ ਨੇ। ਸੋ ਇਸ ਕਰਕੇ ਇਸ ਵੀਡੀਓ ਰਾਹੀਂ ਐਂਡ ਵਾਲਾ ਸੁਨੇਹਾ ਮੇਰਾ ਇਹੀ ਹੈ ਵੀ ਜੇ ਕਿਸੇ ਵੀ ਬੰਦੇ ਦੇ ਨਾਲ ਮਾਰਕੁੱਟ ਹੁੰਦੀ ਹੈ, ਜੋ ਹਸਪਤਾਲ ਦੇ ਵਿੱਚ ਜਾਂਦਾ, ਜੇ ਉੱਥੇ ਮੇਨ ਡਾਕਟਰ ਨੇ ਕੋਈ ਨਾ ਕੋਈ ਉੱਥੇ ਹੋਊਗਾ, ਉਹਦਾ ਮੈਡੀਕਲ ਕਰਾਓ, ਪੁਲਿਸ ਬਿਆਨ ਲਊਗੀ। ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਦੀ ਕੰਪਲੇਂਟ ਵੀ ਦਾਇਰ ਕਰੋ ਥਾਣੇ ਦੇ ਵਿੱਚ। ਵੈਸੇ ਤਾਂ ਤੁਸੀਂ ਜਦੋਂ ਇੱਕ ਸੌ ਬਾਰਾਂ 'ਤੇ ਫੋਨ ਕਰ ਹੀ ਦਿੱਤਾ ਤਾਂ ਕੰਪਲੇਂਟ ਬਿਆਨ ਲੈ ਕੇ ਤਾਂ ਕੰਪਲੇਂਟ ਆਲਰੇਡੀ ਦਾਇਰ ਆ, ਹੈ ਨਾ। ਹਸਪੀਟਲ ਨੇ ਵੈਸੇ ਹੀ ਫੋਨ ਕਰ ਦੇਣਾ ਵੀ ਇੱਥੇ ਕੋਈ ਮਾਰਕੁੱਟ ਦਾ ਮਾਮਲਾ ਆਇਆ। ਸੋ ਇਹਨਾਂ ਚੀਜ਼ਾਂ ਦਾ ਥੋੜ੍ਹਾ ਸੋਚ ਸਮਝ ਕੇ ਹੀ ਚੱਲੋ, ਬੜੇ ਦਿਮਾਗ ਦੇ ਨਾਲ। ਜੇ ਕਿਸੇ ਦੇ ਖਿਲਾਫ ਆਪਾਂ ਨੇ ਜਾਣਾ ਹੈ, ਆਪਣੇ ਨਾਲ ਇਨਜਸਟਿਸ ਹੋਇਆ, ਤਾਂ ਪੂਰਾ ਮਾਈਂਡ ਖੋਲ੍ਹ ਕੇ ਹੀ ਇਹਨਾਂ ਦੇ ਉੱਪਰ ਪਰਚੇ ਦੇ ਬਾਰੇ ਅੱਗੇ ਵਧੋ। ਸੋ ਇਹ ਮੇਰਾ ਇਹਦੇ ਵਿੱਚ ਪੈਗਾਮ ਸੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੈ ਨਾ।
ਲੱਖ
ਮੈਨੂੰ ਮੈਨੂੰ ਇੱਥੇ ਵਿਖਾ ਨਾ, ਮੈਨੂੰ ਇੱਥੇ ਇੱਥੇ ਵਿਖਾ, ਮੈਨੂੰ ਮਾਰਿਆ।
ਤੂੰ ਨਹੀਂ ਜਾਣਾ ਇੱਧਰ ਆ ਵੇਖੋ ਮੇਰੇ ਯਾਰ।
ਕੌਣ? ਸਾਡੇ ਸਾਹਮਣੇ ਕਹਿੰਦਾ ਵੀ ਇਹ- ਉਹਨੇ ਨਹੀਂ ਮਾਰਿਆ, ਇਹਨੇ ਨਹੀਂ ਮਾਰਿਆ ਡੰਡਾ, ਹੈਨਾ?
ਇਹ ਬੜਾ ਸਾਲਾ ਜਿਹਨੂੰ ਕਹਿਣਾ।
ਮੈਂ ਸਾਰਿਆਂ ਨੂੰ ਵੀਡੀਓ ਦੇ ਵਿੱਚ ਵੀ ਕਹਿਣਾ ਵੀ ਇਹ ਲਾਅ ਬਾਰੇ ਜ਼ਰੂਰ ਜਾਣਕਾਰੀ ਲਓ, ਆਪਦਾ ਮਾਈਂਡ ਖੁੱਲ੍ਹਾ ਰੱਖੋ, ਪਜ਼ਲ ਨਾ ਹੋਵੋ। ਜਦੋਂ ਕਿਸੇ ਦੇ ਨਾਲ ਇੱਦਾਂ ਦੀ ਮਾਰਕੁੱਟ ਜਾਂ ਇਨਜਸਟਿਸ ਹੁੰਦਾ, ਪਜ਼ਲ ਨਾ ਹੋਵੋ, ਧਿਆਨ ਦੇ ਨਾਲ ਦੇਖੋ ਵੀ ਐਵੀਡੈਂਸ ਸਾਨੂੰ ਕਿੱਥੋਂ ਕਲੈਕਟ ਹੁੰਦੇ ਨੇ। ਕੋਰਟ ਬਾਈ ਜੀ ਸਬੂਤਾਂ ਦੇ ਆਧਾਰ 'ਤੇ ਹੀ ਚੱਲਦੀ ਹੈ। ਉਦੋਂ ਬਾਅਦ ਜਿਵੇਂ ਮਰਜ਼ੀ ਤੁਸੀਂ ਜਸਟਿਸ ਲੈ ਸਕਦੇ ਹੋ, ਚਾਹੇ ਉਹ ਕੋਈ ਵੀ ਪੁਲਿਸ ਮੁਲਾਜ਼ਮ ਮਾਰਦਾ, ਚਾਹੇ ਕੋਈ ਹੋਰ ਬੰਦਾ ਮਾਰਦਾ, ਭੱਜਣ ਨੂੰ ਵਾਹਣ ਫਿਰ ਇੱਕੋ ਜਿਹੇ ਹੀ ਹੁੰਦੇ ਨੇ। Thank you, share ਕਰਿਓ ਦੱਬ ਕੇ ਬਾਈ ਜੀ।